ਦੇਖੋ, ਉਹ ਤਾਂ ਹੁਣ ਪੰਜਾਬ ਕਾਫੀ ਕੁਛ ਕਾਰਨਾਂ ਕਰਕੇ ਖਾਲੀ ਜਿਹਾ ਹੋ ਗਿਆ ਹਨਾ। ਕਿ ਫਿਲਮ ਮੇਨ ਤਾਂ ਇਹੀ ਸੀ ਸਬਜੈਕਟ ਵੀ ਜੁਆਇੰਟ ਫੈਮਿਲੀ ਵਰਗਾ ਕੋਈ ਸੁੱਖ ਨਹੀਂ ਹੈਗਾ। ਹਾਂ।
ਮੰਜੀ ਲੱਗਦੀ ਹੁੰਦੀ ਸੀ, ਸਭ ਤੋਂ ਪਹਿਲਾਂ ਅੱਗੇ ਛੋਟੇ ਵੱਡੇ ਵੱਡੇ, ਸਭ ਤੋਂ ਜਿਹੜਾ ਬਜ਼ੁਰਗ ਹੁੰਦਾ ਸੀ ਕਹਿੰਦਾ ਚੱਲ ਮੈਨੂੰ ਪਿੱਛੇ ਸਵਾ ਦਿਓ, ਤੇ ਉਹ ਸਾਰੇ ਅੱਗੇ ਸੋ ਜਾਂਦੇ ਸੀ, ਫਿਰ ਵੀ ਸੁੱਖ ਨਾਲ ਮੱਛਰ ਨਹੀਂ ਵੱਢਦਾ ਸੀ ਉਸ।
ਹਾਂ, ਉਹ ਮਾਹੌਲ ਬਹੁਤ ਸੋਹਣਾ ਸੀ ਜੀ, ਕਿੰਨਾ ਏਕਾ ਸੀਗਾ ਉਹ ਉਹਨਾਂ ਦਿਨਾਂ 'ਚ ਸਾਡੇ ਪਰਿਵਾਰਾਂ 'ਚ। ਹੁਣ ਪਰਿਵਾਰ ਛੋਟੇ ਛੋਟੇ ਕਰ ਲਏ ਅਸੀਂ, ਫਲੈਟ ਸਿਸਟਮ 'ਚ ਆ ਗਏ, ਅਸੀਂ ਰਾਜਿਆਂ ਵਰਗੀ ਜ਼ਿੰਦਗੀ ਜਿਉਂਦੇ ਸੀ ਹਨਾ।
ਮਤਲਬ ਚਲੋ ਤੁਸੀਂ ਬਣਾਈ, ਮਤਲਬ ਕੀ ਜ਼ਿਹਨ ਚ ਆਉਂਦਾ ਜਦੋਂ ਅਸੀਂ ਦੇਖਦੇ ਹਾਂ ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ ਪਰ ਵਾਪਸ ਘੱਟ ਆ ਰਹੇ ਨੇ, ਪਰ ਜਿਹੜੇ ਉੱਥੇ ਵੀ ਹੈਗੇ ਨੇ ਉਹ ਵੀ ਦੁਖੀ ਹੈਗੇ ਨੇ, ਮਾਂ ਪਿਓ ਦੇ ਅਸੀਂ ਰੋਲੇ ਰੋਂਦੇ ਕੁਰਲਾਉਂਦੇ ਫਿਲਮ 'ਚ ਵੀ ਦਿਖਾਇਆ ਗਿਆ।
ਰਾਈਟ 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 ਦੇਖੋ, ਉਹ ਤਾਂ ਹੁਣ ਪੰਜਾਬ ਕਾਫੀ ਕੁਛ ਕਾਰਨਾਂ ਕਰਕੇ ਖਾਲੀ ਜਿਹਾ ਹੋ ਗਿਆ ਹਨਾ। ਤੇ ਚਲੋ ਸਰਕਾਰ ਨੂੰ ਇਹੀ ਬੇਨਤੀ ਕਿ ਆਪਣੇ ਇੱਥੇ ਇੰਨੇ ਸੋਹਣੇ ਰੋਜ਼ਗਾਰ ਹੋਣ ਕਿ ਕਿਸੇ ਤੋਂ ਕਿਸੇ ਦਾ ਧੀ ਪੁੱਤ ਨੂੰ ਮਾਂ-ਬਾਪ ਤੋਂ ਦੂਰ ਨਾ ਜਾਣਾ ਪਵੇ ਹਨਾ। ਬਾਕੀ ਫਿਲਮ ਮੇਨ ਤਾਂ ਇਹੀ ਸੀ ਸਬਜੈਕਟ ਵੀ ਜੁਆਇੰਟ ਫੈਮਿਲੀ ਵਰਗਾ ਕੋਈ ਸੁੱਖ ਨਹੀਂ ਹੈਗਾ। ਹਾਂ,
ਪਹਿਲਾਂ ਵੱਡੇ ਵੱਡੇ ਘਰ ਹੁੰਦੇ ਸੀ, ਕਿੱਥੋਂ ਸ਼ੁਰੂ ਹੁੰਦੇ ਸੀ, ਕਿੱਥੋਂ ਖਤਮ ਹੁੰਦੇ ਸੀ। ਕਹਿੰਦੇ ਨੇ ਬਜ਼ੁਰਗ ਘਰ ਦਾ ਵੱਡਾ ਲੀਡਰ ਹੁੰਦਾ ਸੀ, ਬਸ ਉਹਦੇ ਸਿਰ ਤੇ ਚੱਲਦੇ ਹੁੰਦੇ ਸੀ।
ਰਾਈਟ। ਪਹਿਲਾਂ ਬਹੁਤ ਸੋਹਣਾ ਮਾਹੌਲ ਹੁੰਦਾ ਸੀ ਪੰਜਾਬ ਦੇ ਪਿੰਡਾਂ ਦਾ, ਸ਼ਹਿਰਾਂ ਦਾ। ਇੱਕ ਮੰਜਾ ਹੁੰਦਾ ਸੀਗਾ, ਇੱਕ ਮੰਜੇ ਅੱਗੇ ਕਿੰਨੇ ਕਿੰਨੇ ਸਾਰਾ ਪਰਿਵਾਰ ਸੌ ਜਾਂਦਾ ਸੀ ਹਨਾ। ਕਿੰਨੀ ਸੌਖ ਸੀ, ਸ਼ਾਂਤੀ ਸੀਗੀ ਹਨਾ। ਤੇ ਮੇਰੇ ਹਿਸਾਬ ਨਾਲ ਉਹ ਇੱਕ ਗੋਲਡਨ ਪੀਰੀਅਡ ਸੀ, ਉਹਨੂੰ ਦੁਬਾਰਾ ਲਿਆਉਣ ਦੀ ਲੋੜ ਹੈ।
ਵੀ ਉਦੋਂ ਮੰਜੀ ਲੱਗਦੀ ਹੁੰਦੀ ਸੀ, ਸਭ ਤੋਂ ਪਹਿਲਾਂ ਅੱਗੇ ਛੋਟੇ ਵੱਡੇ ਵੱਡੇ, ਸਭ ਤੋਂ ਜਿਹੜਾ ਬਜ਼ੁਰਗ ਹੁੰਦਾ ਸੀ ਕਹਿੰਦਾ ਚੱਲ ਮੈਨੂੰ ਪਿੱਛੇ ਸਵਾ ਦਿਓ, ਤੇ ਉਹ ਸਾਰੇ ਅੱਗੇ ਸੋ ਜਾਂਦੇ ਸੀ, ਫਿਰ ਵੀ ਸੁੱਖ ਨਾਲ ਮੱਛਰ ਨਹੀਂ ਵੱਢਦਾ ਸੀ ਉਸ।
ਹਾਂ, ਉਹ ਮਾਹੌਲ ਬਹੁਤ ਸੋਹਣਾ ਸੀ ਜੀ, ਕਿੰਨਾ ਏਕਾ ਸੀਗਾ ਉਹ ਉਹਨਾਂ ਦਿਨਾਂ 'ਚ ਸਾਡੇ ਪਰਿਵਾਰਾਂ 'ਚ। ਹੁਣ ਪਰਿਵਾਰ ਛੋਟੇ ਛੋਟੇ ਕਰ ਲਏ ਅਸੀਂ, ਫਲੈਟ ਸਿਸਟਮ 'ਚ ਆ ਗਏ, ਅਸੀਂ ਰਾਜਿਆਂ ਵਰਗੀ ਜ਼ਿੰਦਗੀ ਜਿਉਂਦੇ ਸੀ ਹਨਾ।
ਦਿਲ ਵੀ ਛੋਟੇ ਹੋ,
ਦਿਲ ਵੀ ਛੋਟ ਸ਼ਾਇਦ ਛੋਟੇ ਹੋ ਗਏ ਹੁਣ।
ਚਲੋ ਇਹ ਤਾਂ ਹਰ ਇੱਕ ਬੰਦੇ ਦੇ ਹਿਸਾਬ ਨਾਲ ਹੈਗਾ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਉਹ ਤਾਂ ਹੁਣ ਪੰਜਾਬ ਕਾਫੀ ਕੁਛ ਕਾਰਨਾਂ ਕਰਕੇ ਖਾਲੀ ਜਿਹਾ ਹੋ ਗਿਆ ਹਨਾ। ਕਿ ਫਿਲਮ ਮੇਨ ਤਾਂ ਇਹੀ ਸੀ ਸਬਜੈਕਟ ਵੀ ਜੁਆਇੰਟ ਫੈਮਿਲੀ ਵਰਗਾ ਕੋਈ ਸੁੱਖ ਨਹੀਂ ਹੈਗਾ। ਹਾਂ।
ਮੰਜੀ ਲੱਗਦੀ ਹੁੰਦੀ ਸੀ, ਸਭ ਤੋਂ ਪਹਿਲਾਂ ਅੱਗੇ ਛੋਟੇ ਵੱਡੇ ਵੱਡੇ, ਸਭ ਤੋਂ ਜਿਹੜਾ ਬਜ਼ੁਰਗ ਹੁੰਦਾ ਸੀ ਕਹਿੰਦਾ ਚੱਲ ਮੈਨੂੰ ਪਿੱਛੇ ਸਵਾ ਦਿਓ, ਤੇ ਉਹ ਸਾਰੇ ਅੱਗੇ ਸੋ ਜਾਂਦੇ ਸੀ, ਫਿਰ ਵੀ ਸੁੱਖ ਨਾਲ ਮੱਛਰ ਨਹੀਂ ਵੱਢਦਾ ਸੀ ਉਸ।
ਹਾਂ, ਉਹ ਮਾਹੌਲ ਬਹੁਤ ਸੋਹਣਾ ਸੀ ਜੀ, ਕਿੰਨਾ ਏਕਾ ਸੀਗਾ ਉਹ ਉਹਨਾਂ ਦਿਨਾਂ 'ਚ ਸਾਡੇ ਪਰਿਵਾਰਾਂ 'ਚ। ਹੁਣ ਪਰਿਵਾਰ ਛੋਟੇ ਛੋਟੇ ਕਰ ਲਏ ਅਸੀਂ, ਫਲੈਟ ਸਿਸਟਮ 'ਚ ਆ ਗਏ, ਅਸੀਂ ਰਾਜਿਆਂ ਵਰਗੀ ਜ਼ਿੰਦਗੀ ਜਿਉਂਦੇ ਸੀ ਹਨਾ।
ਮਤਲਬ ਚਲੋ ਤੁਸੀਂ ਬਣਾਈ, ਮਤਲਬ ਕੀ ਜ਼ਿਹਨ ਚ ਆਉਂਦਾ ਜਦੋਂ ਅਸੀਂ ਦੇਖਦੇ ਹਾਂ ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ ਪਰ ਵਾਪਸ ਘੱਟ ਆ ਰਹੇ ਨੇ, ਪਰ ਜਿਹੜੇ ਉੱਥੇ ਵੀ ਹੈਗੇ ਨੇ ਉਹ ਵੀ ਦੁਖੀ ਹੈਗੇ ਨੇ, ਮਾਂ ਪਿਓ ਦੇ ਅਸੀਂ ਰੋਲੇ ਰੋਂਦੇ ਕੁਰਲਾਉਂਦੇ ਫਿਲਮ 'ਚ ਵੀ ਦਿਖਾਇਆ ਗਿਆ।
ਰਾਈਟ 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 ਦੇਖੋ, ਉਹ ਤਾਂ ਹੁਣ ਪੰਜਾਬ ਕਾਫੀ ਕੁਛ ਕਾਰਨਾਂ ਕਰਕੇ ਖਾਲੀ ਜਿਹਾ ਹੋ ਗਿਆ ਹਨਾ। ਤੇ ਚਲੋ ਸਰਕਾਰ ਨੂੰ ਇਹੀ ਬੇਨਤੀ ਕਿ ਆਪਣੇ ਇੱਥੇ ਇੰਨੇ ਸੋਹਣੇ ਰੋਜ਼ਗਾਰ ਹੋਣ ਕਿ ਕਿਸੇ ਤੋਂ ਕਿਸੇ ਦਾ ਧੀ ਪੁੱਤ ਨੂੰ ਮਾਂ-ਬਾਪ ਤੋਂ ਦੂਰ ਨਾ ਜਾਣਾ ਪਵੇ ਹਨਾ। ਬਾਕੀ ਫਿਲਮ ਮੇਨ ਤਾਂ ਇਹੀ ਸੀ ਸਬਜੈਕਟ ਵੀ ਜੁਆਇੰਟ ਫੈਮਿਲੀ ਵਰਗਾ ਕੋਈ ਸੁੱਖ ਨਹੀਂ ਹੈਗਾ। ਹਾਂ,
ਪਹਿਲਾਂ ਵੱਡੇ ਵੱਡੇ ਘਰ ਹੁੰਦੇ ਸੀ, ਕਿੱਥੋਂ ਸ਼ੁਰੂ ਹੁੰਦੇ ਸੀ, ਕਿੱਥੋਂ ਖਤਮ ਹੁੰਦੇ ਸੀ। ਕਹਿੰਦੇ ਨੇ ਬਜ਼ੁਰਗ ਘਰ ਦਾ ਵੱਡਾ ਲੀਡਰ ਹੁੰਦਾ ਸੀ, ਬਸ ਉਹਦੇ ਸਿਰ ਤੇ ਚੱਲਦੇ ਹੁੰਦੇ ਸੀ।
ਪਹਿਲਾਂ ਬਹੁਤ ਸੋਹਣਾ ਮਾਹੌਲ ਹੁੰਦਾ ਸੀ ਪੰਜਾਬ ਦੇ ਪਿੰਡਾਂ ਦਾ, ਸ਼ਹਿਰਾਂ ਦਾ। ਇੱਕ ਮੰਜਾ ਹੁੰਦਾ ਸੀਗਾ, ਇੱਕ ਮੰਜੇ ਅੱਗੇ ਕਿੰਨੇ ਕਿੰਨੇ ਸਾਰਾ ਪਰਿਵਾਰ ਸੌ ਜਾਂਦਾ ਸੀ, ਹਨਾ। ਕਿੰਨੀ ਸੌਖ ਸੀ, ਸ਼ਾਂਤੀ ਸੀਗੀ, ਹਨਾ। ਤੇ ਮੇਰੇ ਹਿਸਾਬ ਨਾਲ ਉਹ ਇੱਕ ਗੋਲਡਨ ਪੀਰੀਅਡ ਸੀ, ਉਹਨੂੰ ਦੁਬਾਰਾ ਲਿਆਉਣ ਦੀ ਲੋੜ ਹੈ।
ਵੀ ਉਦੋਂ ਮੰਜੀ ਲੱਗਦੀ ਹੁੰਦੀ ਸੀ, ਸਭ ਤੋਂ ਪਹਿਲਾਂ ਅੱਗੇ ਛੋਟੇ ਵੱਡੇ ਵੱਡੇ, ਸਭ ਤੋਂ ਜਿਹੜਾ ਬਜ਼ੁਰਗ ਹੁੰਦਾ ਸੀ ਕਹਿੰਦਾ ਚੱਲ ਮੈਨੂੰ ਪਿੱਛੇ ਸਵਾ ਦਿਓ, ਤੇ ਉਹ ਸਾਰੇ ਅੱਗੇ ਸੌ ਜਾਂਦੇ ਸੀ, ਫਿਰ ਵੀ ਸੁੱਖ ਨਾਲ ਮੱਛਰ ਵੀ ਨਹੀਂ ਵੱਢਦਾ ਸੀ ਉਸ ਸਮੇਂ।
ਹਾਂ, ਉਹ ਮਾਹੌਲ ਬਹੁਤ ਸੋਹਣਾ ਸੀ ਜੀ, ਕਿੰਨਾ ਏਕਾ ਸੀਗਾ ਉਹ ਉਹਨਾਂ ਦਿਨਾਂ 'ਚ ਸਾਡੇ ਪਰਿਵਾਰਾਂ 'ਚ। ਹੁਣ ਪਰਿਵਾਰ ਛੋਟੇ ਛੋਟੇ ਕਰ ਲਏ ਅਸੀਂ, ਫਲੈਟ ਸਿਸਟਮ 'ਚ ਆ ਗਏ। ਅਸੀਂ ਰਾਜਿਆਂ ਵਰਗੀ ਜ਼ਿੰਦਗੀ ਜਿਉਂਦੇ ਸੀ, ਹਨਾ।
ਦਿਲ ਵੀ ਛੋਟੇ ਕਰ ਲਏ ਨਾ, ਦਿਲ ਵੀ ਛੋਟੇ ਹੋ।
ਦਿਲ ਵੀ ਛੋਟ ਸ਼ਾਇਦ ਛੋਟੇ ਹੋ ਗਏ ਹੁਣ।
ਚਲੋ ਇਹ ਤਾਂ ਹਰ ਇੱਕ ਬੰਦੇ ਦੇ ਹਿਸਾਬ ਨਾਲ ਹੈਗਾ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।